ਦਿੱਲੀ ਕੂਚ ਦੀ ਪਿੱਛੇ ਜਿਹੇ ਰਣਨੀਤੀ ਜਿਹੜੀ ਕਿ ਤੁਸੀਂ ਅਪਣਾਈ ਸੀ ਤੇ ਉਸ ਤੋਂ ਬਾਅਦ ਕਾਲਕਾ ਸਾਹਿਬ ਦੇ ਕਹਿਣ ਤੇ ਉਹਨੂੰ ਰੱਦ ਕਰਤਾ। ਮੈਂ ਉਸੇ ਤੇ ਦੁਬਾਰਾ ਤੁਹਾਡਾ ਧਿਆਨ ਲੈ ਕੇ ਜਾਣਾ ਚਾਹ ਰਿਹਾ ਕਿ ਮੈਂ ਉਸ ਮੋਰਚੇ ਦੀ ਗੱਲ ਕਰ ਰਿਹਾ ਕਿ ਦੁਬਾਰਾ ਐਸਾ ਕਿਉਂ ਹੋਇਆ ਤੇ ਉਸ ਤੋਂ ਬਾਅਦ ਕੋਈ ਨਵੀਂ ਕੋਈ ਰਣਨੀਤੀ ਤੋਂ ਅਸੀਂ ਉਲੀਕੀ ਹੋਵੇ।
ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀਗੀ ਤੇ ਅਸੀਂ ਨਹੀਂ ਚਾਹੁੰਦੇ ਸੀਗੇ ਕੋਈ ਬੰਦਾ ਬਹਾਨਾ ਬਣਾ ਕੇ ਵਿੱਚੋਂ ਭੱਜ ਜਾਵੇ, ਕਿਉਂਕਿ ਅਸੀਂ ਦੇਖ ਰਹੇ ਹਾਂ ਲਗਾਤਾਰ ਵੀ ਕੋਈ ਨਾ ਕੋਈ ਇਹੋ ਜਿਹਾ ਵਰਤਾਂਤ ਸਿਰਜਿਆ ਜਾਂਦਾ ਆ ਜਦੋਂ ਅਸੀਂ ਕੁਝ ਕਰਨਾ ਚਾਹੁੰਦੇ ਆ ਵੀ ਉਹਦੇ ਲਈ ਕਿਤੇ ਨਾ ਕਿਤੇ ਜਿਹੜੀ ਹੈਗੀ ਸਾਨੂੰ ਰੁਕਾਵਟ ਖੜ੍ਹੀ ਕਰਨ ਦਾ ਯਤਨ ਕੀਤਾ ਜਾਂਦਾ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਸੀਗੇ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਹੈਗੀ ਆ ਉਹ ਤਾਰਪੀਡੋ ਹੋ ਜਾਵੇ ਤੇ ਉਹ ਕਾਲਕਾ ਸਾਹਿਬ ਇਸ ਗੱਲ ਦਾ ਬਹਾਨਾ ਬਣਾ ਲੈਣ ਕਿ ਦੇਖੋ ਜੀ, ਸ੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਸੀ ਤੇ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਦੇ ਉੱਤੇ 20 ਤਰੀਕ ਦਾ ਜਿਹੜਾ ਦਿੱਲੀ ਦਾ ਪ੍ਰੋਗਰਾਮ ਉਲੀਕ ਲਿਆ। ਇਸ ਕਰਕੇ ਉਹਨੂੰ ਅਸੀਂ ਹਜੇ ਰੱਦ ਨਹੀਂ ਕੀਤਾ, ਉਹਨੂੰ ਪੋਸਟਪੋਨ ਕੀਤਾ ਹੈਗਾ ਤੇ ਜੇ ਆਉਣ ਵਾਲੇ ਸਮੇਂ ਵਿੱਚ ਫਿਰ ਜ਼ਰੂਰਤ ਪਈ, ਪੰਥ ਨੂੰ ਫਿਰ ਆਵਾਜ਼ ਮਾਰਾਂਗੇ, ਤਾਂ ਫਿਰ ਅਸੀਂ ਵੱਡੀ ਪੱਧਰ ਤੇ ਜੇ ਦਿੱਲੀ ਜਾਣਾ ਪਿਆ ਤਾਂ ਜਾਵਾਂਗੇ।